ਬਟਾਲਾ 'ਚ ਸਥਿਤ ਸ਼੍ਰੀ ਅਚਲੇਸ਼ਵਰ ਧਾਮ ਮੰਦਿਰ ਟਰਸਟ ਮੈਂਬਰਾਂ ਵੱਲੋਂ ਅੱਜ ਬਟਾਲਾ ਦੇ ਐਸਐਸਪੀ ਨੂੰ ਮਿਲ ਕੇ ਵਿਦੇਸ਼ 'ਚ ਬੈਠੇ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਖਿਲਾਫ ਕੀਤੇ ਜਾ ਰਹੇ ਹਿੰਦੂ ਸਿੱਖ ਭਾਈਚਾਰੇ ਖਿਲਾਫ ਬਿਆਨਬਾਜ਼ੀ ਕਰਨ ਅਤੇ ਧਮਕੀ ਦੇਣ ਨੂੰ ਲੈ ਕੇ ਮੰਦਿਰ 'ਚ ਸੁਰੱਖਿਆ ਦੇਣ ਦੀ ਮੰਗ ਕੀਤੀ ਗਈ। ਮੰਦਿਰ ਦੇ ਟਰਸਟੀ ਪਵਨ ਕੁਮਾਰ ਪੰਮਾ ਦਾ ਕਹਿਣਾ ਸੀ ਕਿ ਬੀਤੇ ਦਿਨੀ ਬਟਾਲਾ ਦੇ ਰੇਲਵੇ ਸਟੇਸ਼ਨ ਅਤੇ ਅਚਲ ਮੰਦਿਰ ਵਾਲੇ ਇਲਾਕੇ 'ਚ ਕੁਝ ਥਾਵਾਂ ਤੇ ਖਾਲਿਸਤਾਨ ਦੇ ਨਾਅਰੇ ਲਿਖਣ ਅਤੇ ਖਾਲਿਸਤਾਨੀ ਕਾਰਕੁਨ ਪੰਨੂ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਹਿੰਦੂ ਸਿੱਖ ਭਾਈਚਾਰੇ 'ਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਦੀਵਾਲੀ ਤੋਂ ਕੁਝ ਦਿਨ ਬਾਅਦ ਅਚਲੇਸ਼ਵਰ ਧਾਮ ਵਿੱਚ ਇੱਕ ਵੱਡਾ ਦਿਹਾੜਾ ਨੌਵੀਂ ਦਸਵੀਂ ਦਾ ਮਨਾਇਆ ਜਾਂਦਾ ਹੈ, ਜਿਸ 'ਚ ਲੱਖਾਂ ਦੀ ਤਾਦਾਦ 'ਚ ਦੇਸ਼ ਭਰ ਤੋਂ ਸੰਗਤ ਆਉਂਦੀ ਹੈ। ਉਸ ਨੂੰ ਮੁੱਖ ਰੱਖਦੇ ਹੋਏ ਸੰਗਤ ਦੀ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਜਾਣ ਅਤੇ ਪੱਕੇ ਤੌਰ ਤੇ ਸੁਰੱਖਿਆ ਦਿੱਤੀ ਜਾਵੇ। ਉੱਥੇ ਹੀ ਟਰਸਟ ਮੈਂਬਰਾਂ ਦਾ ਕਹਿਣਾ ਸੀ ਕਿ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਹਰ ਤਰ੍ਹਾਂ ਦੀ ਸੁਰੱਖਿਆ ਦਿੱਤੀ ਜਾਵੇਗੀ।
ਅਸੀਂ ਸਾਰੇ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਦੇ ਸਾਰੇ ਟਰਸਟੀ ਐਸਐਸਪੀ ਸਾਹਿਬ ਨੂੰ ਇਸ ਵਿਸ਼ੇ 'ਚ ਮਿਲਿਆ ਹੈ, ਜਿਹੜੀ ਗੁਰਪਤਵੰਤ ਸਿੰਘ ਪੰਨੂ ਸਿੱਖ ਜੱਸੇ ਨੇ ਅਚਲੇਸ਼ਵਰ ਧਾਮ ਦਾ ਨਾਮ ਲੈ ਕੇ ਔਰ ਪ੍ਰਵਾਸੀਆਂ ਨੂੰ ਥ੍ਰੈਟ ਕੀਤਾ ਹੈ। ਉਸ ਮਕਸਦ ਦੇ ਵਿੱਚ ਅਸੀਂ ਸਾਰੀ ਮੰਦਰ ਟਰਸਟ ਦੀ ਟੀਮ ਐਸਐਸਪੀ ਸਾਹਿਬ ਨੂੰ ਸੁਰੱਖਿਆ ਬਾਰੇ, ਕਿਉਂਕਿ ਪ੍ਰਵਾਸੀ ਜਿੰਨੇ ਵੀ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਆਪਣੀ ਛਠ ਪੂਜਾ ਆਉਣ ਵਾਲੀ ਹੈ, ਉਹ ਸਾਡੇ ਅਚਲੇਸ਼ਵਰ ਮੰਦਰ ਹੀ ਮਨਾਉਂਦੇ ਹਨ। ਉਹਦੀ ਸਿਕਿਉਰਿਟੀ ਬਾਰੇ ਕਿਹਾ ਗਿਆ ਹੈ। ਸਾਡੇ ਕੋਲ ਸਿਕਿਉਰਿਟੀ ਨਾਮ ਦੀ ਉੱਥੇ ਕੋਈ ਚੀਜ਼ ਨਹੀਂ ਹੈਗੀ। ਸਾਡਾ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਉਹ ਵੀ 30 31 ਅਕਤੂਬਰ ਨੂੰ ਆਉਣ ਵਾਲਾ ਹੈ, ਜਿਸ ਵਿਸ਼ੇ ਦੇ ਵਿੱਚ ਐਸਐਸਪੀ ਸਾਹਿਬ ਨੂੰ ਅੱਜ ਮਿਲਿਆ ਗਿਆ ਹੈ ਔਰ ਡੀਜੀਪੀ ਸਾਹਿਬ ਨੂੰ, ਡੀਜੀਪੀ ਸ਼ੁਕਲਾ ਸਾਹਿਬ ਨੂੰ, ਉਹਨਾਂ ਨੂੰ ਵੀ ਅਸੀਂ ਬੇਨਤੀਆਂ ਈਮੇਲ ਤਾਂ ਨਹੀਂ ਕੀਤੀਆਂ ਔਰ ਉਹਨਾਂ ਨੇ ਅੱਜ ਵਿਸ਼ਵਾਸ ਹੋਇਆ ਐਸਐਸਪੀ ਸਾਹਿਬ ਨੇ ਵੀ ਪੱਕੀ ਜਿਹੜੀ ਹੈ ਪਰਮਾਨੈਂਟ ਸਿਕਿਉਰਿਟੀ ਮੰਦਰ ਨੂੰ ਮਿਲੇਗੀ ਔਰ ਉਹਨਾਂ ਨੇ ਸਾਰੀ ਸਾਡੀ ਟੀਮ ਨੂੰ ਇਹ ਵਿਸ਼ਵਾਸ ਦਵਾਇਆ ਕਿ ਸਿਕਿਉਰਿਟੀ ਦੇ ਪੱਖੋਂ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿ।